Voter card, law and order ਨਾਲ ਜੁੜੇ ਮਸਲੇ ਵੀ ਨੇ। ਇਹ ਬਹੁਤ ਅਹਿਮ ਮਸਲੇ ਨੇ, ਜਿਹਦੇ ਤੋਂ ਇਹ ਗੱਲ ਭੜਕੀ, ਜਿਹਦੇ ਕਰਕੇ ਇਹਨਾਂ ਦੇ ਬੱਚਿਆਂ ਦਾ ਵੀ ਕਤਲ ਹੋਇਆ। ਇਹ ਗੱਲ ਜ਼ਰੂਰੀ ਕਿਉਂ ਹੈ? ਹੁੰਦਾ ਕੀ ਹੈ ਕਿ ਇੱਥੇ ਆ ਕੇ ਬਹੁਤ ਹੀ ਲੱਚਰ ਸਾਡੇ ਕਾਨੂੰਨ ਨੇ, ਜਿਹੜਾ ਮਰਜ਼ੀ ਆ ਕੇ ਆਧਾਰ ਕਾਰਡ ਐਡਰੈਸ ਚੇਂਜ ਕਰਾ ਲਓ, ਬਣਾ ਲਓ। ਵੋਟ ਵੀ ਬੜੀ ਆਸਾਨੀ ਨਾਲ ਬਣ ਜਾਂਦੀ, ਕੋਈ ਵੀ ਰੈਕਮੈਂਡ ਕਰੇ, ਵੋਟ ਬਣਾ ਲਓ। ਇਹ ਜਿਹੜੀਆਂ ਗੱਲਾਂ ਨੇ, ਇਹ ਬਹੁਤ ਹੀ ਖਤਰਨਾਕ ਨੇ, ਬਹੁਤ ਹੀ ਗਲਤ ਨੇ। ਅਸੀਂ ਉਦੋਂ ਇੱਕ ਮਹੀਨੇ ਦਾ ਟਾਈਮ ਮੰਗਿਆ ਸੀ ਸਾਤੋਂ ਪੰਜਾਬ ਦੇ ਪ੍ਰਸ਼ਾਸਨ ਨੇ ਕਿ ਸਾਨੂੰ ਦੇ ਦਿਓ, ਇਹ ਨੀਤੀਗਤ ਫੈਸਲਾ ਹੈ। ਇੱਕ ਮਹੀਨੇ 'ਚ ਜਾਂ ਤਾਂ ਪਬਲਿਕ ਨੋਟਿਸ ਰਾਹੀਂ ਜਾਂ ਮੀਡੀਆ ਰਾਹੀਂ ਸਾਰੇ ਪੰਜਾਬ ਨੂੰ ਦੱਸ ਦਿਆਂਗੇ ਸਰਕਾਰ ਨੇ ਕੀ ਫੈਸਲਾ ਲਿਆ। ਕੁਛ ਨਹੀਂ। ਜਿਹੜੀ ਉਦੋਂ ਰਿਪਰੈਜ਼ੈਂਟੇਟਿਵ ਆਈ ਸੀ ਲੇਡੀ, ਮੈਂ ਉਹਨੂੰ ਫੋਨ ਕੀਤੇ, ਮੈਸੇਜਸ ਕੀਤੇ, ਇਹਨਾਂ ਵਿਚਾਰਿਆਂ ਨੇ ਵੀ ਕੀਤੇ, ਕੋਈ ਜਵਾਬ ਨਹੀਂ, ਸਾਇਲੈਂਸ, ਚੁੱਪ। ਜੋ ਇਹਨਾਂ ਨੇ ਤਰੀਕਾ ਬਣਾਇਆ, ਜਿਵੇਂ ਸਾਡੇ ਨਾਲ ਪਾਣੀ ਵੇਲੇ ਵੀ ਧੋਖਾ ਕਰ ਗਏ। ਇਹ ਗਵਰਨਮੈਂਟ ਹੈ ਸਾਡੀ। ਖੈਰ, ਉਹਨਾਂ ਨੇ ਜੋ ਕਰਨਾ ਹੈ ਕਰਨ, ਨਹੀਂ ਕਰਨਾ ਨਾ ਕਰਨ। ਅਸੀਂ ਜੋ ਪ੍ਰਪੋਜ਼ ਕਰ ਰਹੇ ਹਾਂ, ਅਸੀਂ ਪ੍ਰਪੋਜ਼ ਕਰ ਰਹੇ ਹਾਂ ਕਿ ਇੱਕ ਤਾਂ ਇਹਨਾਂ ਦਾ ਜਿਹੜਾ ਕੰਟਰੈਕਟ ਹੋਊਗਾ, ਜੇ ਆ ਕੇ, ਕੋਈ ਡੈਫੀਨਿਟਲੀ ਇਹ ਬਾਹਰੋਂ ਆਏ ਨੇ ਤਾਂ ਰੈਂਟ ਤੇ ਰਹਿਣਗੇ, ਉਹ ਰਜਿਸਟਰਡ ਹੋਣਾ ਚਾਹੀਦਾ ਹੈ। ਔਰ ਉਹ ਜਦੋਂ ਰਜਿਸਟਰਡ ਹੋਣ ਜਾਊਗਾ, ਉਹਦੇ ਵਿੱਚ ਜਿਹੜਾ ਲੈਂਡਲੋਰਡ ਹੈ, ਉਹ ਡਿਕਲੇਅਰ ਕਰੂਗਾ ਕਿ ਉਹਦੇ ਘਰ 'ਚ ਇੰਨੇ ਕਮਰੇ ਨੇ ਔਰ ਇੱਕ ਕਮਰੇ 'ਚ ਮਿਨੀਮਮ ਔਰ ਮੈਕਸਿਮਮ, ਮਿਨੀਮਮ ਤਾਂ ਚਲੋ ਇੱਕ ਵੀ ਹੋ ਸਕਦਾ, ਮੈਕਸਿਮਮ ਦੋ ਬੰਦੇ ਰਹਿ ਸਕਦੇ ਨੇ। ਕਿਉਂਕਿ ਜੇ ਤੁਸੀਂ ਬਾਹਰੋਂ ਉਹਨਾਂ ਨੂੰ ਸੱਦਿਆ ਹੈ, ਤਾਂ ਉਹਨਾਂ ਨੂੰ ਬੰਦਿਆਂ ਵਾਂਗੂ ਤਾਂ ਰੱਖੋ, ਉਹਨਾਂ ਨੂੰ ਬੰਧੂਆ ਮਜ਼ਦੂਰ ਤਾਂ ਨਾ ਬਣਾਓ। ਉਹਨਾਂ ਦੇ ਦੋ ਬੰਦੇ ਹੀ ਇੱਕ ਕਮਰੇ 'ਚ ਰਹਿ ਸਕਦੇ ਨੇ। ਤੇ ਜੇ ਇੱਕ ਫੈਮਿਲੀ ਹੈ ਜਿਹਦੇ 'ਚ ਚਿਲਡਰਨ ਨੂੰ, ਸਿਰਫ ਮਾਈਨਰ ਚਿਲਡਰਨ ਨੂੰ ਮੰਨਿਆ ਜਾਊਗਾ, ਜਾਂ ਉਹ ਇੱਕ ਕਮਰੇ 'ਚ ਰਹਿ ਸਕਦੇ ਨੇ ਔਰ ਇੱਕ ਕਿਚਨ ਤੇ ਇੱਕ ਬਾਥਰੂਮ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਊਗਾ। ਇਸ ਤੋਂ ਇਲਾਵਾ ਉਹ ਕਿਰਾਏ ਤੇ ਨਹੀਂ ਦੇ ਸਕਦਾ। ਔਰ ਜਦੋਂ ਉਹ ਜਾਣਗੇ ਤਾਂ ਉਹ ਡਿਕਲੇਅਰ ਕਰਕੇ ਜਾਣਗੇ ਕਿ ਸਾਡੀ ਵੋਟ ਬਣੀ ਹੈ ਇੱਥੇ ਜਾਂ ਨਹੀਂ, ਸਾਡਾ ਆਧਾਰ ਕਾਰਡ ਬਣਿਆ ਹੈ ਜਾਂ ਨਹੀਂ। ਜੇ ਉਹ ਨਹੀਂ ਕਰਨਗੇ ਇਨਫੋਰਮ, ਤਾਂ ਇਹ ਕ੍ਰਿਮੀਨਲ ਆਫੈਂਸ ਹੋਊਗਾ। ਔਰ ਜਿਹੜਾ ਲੈਂਡਲੋਰਡ ਹੈ, ਉਹਦਾ ਇਹ ਡਿਊਟੀ ਹੈ ਕਿ ਜਿਵੇਂ ਰਜਿਸਟਰਡ ਹੋਇਆ ਸੀਗਾ ਪਹਿਲਾਂ ਆਪਦਾ ਕੰਟਰੈਕਟ, ਉਹ ਜਾ ਕੇ ਅਥਾਰਟੀਜ਼ ਨੂੰ, ਜਿਹਦੇ ਵਿੱਚ ਪੁਲਿਸ ਵੀ ਆਉਂਦੀ ਹੈ, ਇਨਫੋਰਮ ਕਰੇ ਕਿ ਇਹ ਲੋਕ ਚਲੇ ਗਏ ਨੇ ਇੱਥੋਂ, ਔਰ ਇੱਥੋਂ ਚਲੇ ਗਏ ਨੇ ਮੀਨ ਉਹਨਾਂ ਦੀ ਵੋਟ ਨਹੀਂ ਰਹਿਣੀ ਚਾਹੀਦੀ ਉੱਥੇ, ਆਧਾਰ ਕਾਰਡ ਦਾ ਐਡਰੈਸ ਨਹੀਂ ਰਹਿਣਾ ਚਾਹੀਦਾ। ਹੁਣ ਇਹ ਦੋਨੇ ਚੀਜ਼ਾਂ ਸਟੇਟ ਗਵਰਨਮੈਂਟ ਦੇ ਥੱਲੇ ਨਹੀਂ ਆਉਂਦੀਆਂ ਗੀਆਂ, ਇੱਕ ਇਲੈਕਸ਼ਨ ਕਮਿਸ਼ਨ ਦੇ ਥੱਲੇ ਹੈ, ਇੱਕ ਸੈਂਟਰ ਗਵਰਨਮੈਂਟ ਦੇ ਥੱਲੇ ਹੈ। ਲੇਕਿਨ ਉਹਨਾਂ ਦੇ ਰਿਪਰੈਜ਼ੈਂਟੇਟਿਵ ਇੱਥੇ ਹੁੰਦੇ ਨੇ, ਉਹਨਾਂ ਨੂੰ ਇਨਫੋਰਮ ਕੀਤਾ ਜਾਵੇ।
ਉਹਨਾਂ ਨੂੰ ਇਨਫੋਰਮ ਕੀਤਾ ਜਾਵੇ ਕਿ ਇਹ ਵੋਟ ਵਾਲਾ ਇੱਕ ਸਾਡੇ ਆਫੀਸਰ, ਕਿਹੜਾ ਆਫੀਸਰ ਹੁੰਦਾ ਸਿੱਧੂ ਸਾਹਿਬ? ਇਲੈਕਟੋਰਲ ਆਫੀਸਰ ਹੁੰਦਾ ਹੈ। ਉਹਨੂੰ ਇਨਫੋਰਮ ਕੀਤਾ ਜਾਵੇ ਕਿ ਇਹ ਬੰਦੇ ਇਸ ਐਡਰੈਸ ਤੋਂ ਚਲੇ ਗਏ ਨੇ। ਇਟ ਮੀਨ ਉਹ ਅੱਗੇ ਆਪਦੀ ਕਾਰਵਾਈ ਕਰੇ ਔਰ ਉਹ ਵੋਟ ਨੂੰ ਡਿਲੀਟ ਕਰਾਇਆ ਜਾਵੇ। Same thing with Aadhaar card, ਉਹ ਉਹਦੇ ਕੰਸਰਨਡ ਆਫੀਸਰ ਨੂੰ ਇਨਫੋਰਮ ਕਰੇ ਔਰ ਉਹ ਆਫੀਸਰ ਉੱਪਰ ਸੈਂਟਰ ਗਵਰਨਮੈਂਟ ਨੂੰ ਇਨਫੋਰਮ ਕਰੇ, ਤਾਂ ਜੋ ਇਹ ਚੀਜ਼ਾਂ ਰਿਕਾਰਡ 'ਚ ਰਹਿਣ। ਔਰ ਉਸ ਤੋਂ ਵੀ ਜ਼ਰੂਰੀ, ਜਦੋਂ ਪੁਲਿਸ ਵੈਰੀਫਿਕੇਸ਼ਨ ਕਰੇ, ਉਹਨਾਂ ਦੇ ਇੱਥੋਂ ਦੇ ਬਣੇ ਕਿਸੇ ਵੀ ਡਾਕੂਮੈਂਟ ਦੇ ਨਾਲ ਜੇ ਉਹ ਡੋਮਿਸਾਈਲ ਨਹੀਂ ਹੈ ਇੱਥੋਂ ਦੇ, ਤਾਂ ਉਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ ਵੀ ਵੈਰੀਫਿਕੇਸ਼ਨ ਹੋਵੇ, ਕਿਉਂਕਿ ਜੇ ਨਹੀਂ ਹੋਊਗੀ ਤਾਂ ਕੋਈ ਵੀ ਕਤਲ ਕਰੋ, ਕੋਈ ਵੀ ਕ੍ਰਾਈਮ ਕਰੋ, ਤੁਸੀਂ ਇੱਥੋਂ ਸਿਨੇ ਫੈਮਿਲੀ ਕਿਤੇ ਵੀ ਚਲੇ ਜਾਓ, ਤੁਹਾਨੂੰ ਕੌਣ ਭਾਲੂਗਾ ਵੀ? ਬੜੇ ਕੇਸ ਨੇ ਜਿਨ੍ਹਾਂ ਦੀਆਂ ਉਦਾਹਰਨਾਂ ਸਾਡੇ ਕੋਲੇ ਨੇ, ਜਿਨ੍ਹਾਂ ਦੇ ਵਿੱਚ ਕਤਲ ਕੀਤਾ, ਕੋਈ ਕ੍ਰਾਈਮ ਕੀਤਾ, ਵਿਦ ਫੈਮਿਲੀ ਗੋ, ਗਾਇਬ। ਹੁਣ ਤੁਸੀਂ ਕਿੱਥੇ ਭਾਲੂਗੇ? ਦੇਸ਼ ਦੇ ਕਿਹੜੇ ਹਿੱਸੇ 'ਚ ਹੈ, ਜਾਂ ਦੇਸ਼ ਤੋਂ ਬਾਹਰ ਨੇਪਾਲ ਜਾਂ ਕਿਤੇ ਹੋਰ ਚਲੇ ਗਏ ਨੇ। ਸੋ ਇਹ ਜ਼ਰੂਰੀ ਹੈ, ਅਤੀ ਜ਼ਰੂਰੀ ਹੈ, ਕਿਉਂਕਿ ਪੰਜਾਬ ਦਾ ਕੋਈ ਬੰਦਾ ਕ੍ਰਾਈਮ ਕਰੂਗਾ ਤਾਂ ਉਹਦੀ ਫੈਮਿਲੀ ਦਾ ਆਪਾਂ ਨੂੰ ਪਤਾ, ਆਪਾਂ ਉਹਨੂੰ ਫੜ ਸਕਦੇ ਹਾਂ। ਸੋ ਇਹ ਅਤੀ ਜ਼ਰੂਰੀ ਹੈ ਕਿ ਲੈਂਡਲੋਰਡ ਇਸ ਗੱਲ ਨੂੰ ਯਕੀਨੀ ਬਣਾਊਗਾ, ਜੇ ਦੋਨਾਂ ਦੇ ਵਿੱਚ, ਕਿਰਾਏਦਾਰ ਦੇ ਵਿੱਚ ਤੇ ਲੈਂਡਲੋਰਡ ਦੇ ਵਿੱਚ, ਇਹਨਾਂ ਫਾਰਮੈਲਿਟੀਜ਼ ਨੂੰ ਫੋਲੋ ਨਹੀਂ ਕਰੂਗਾ, ਉਹਨਾਂ ਤੇ ਕ੍ਰਿਮੀਨਲ ਆਫੈਂਸ ਲੱਗੂਗਾ। ਉਹ ਕਿਹੜਾ ਲੱਗ ਸਕਦਾ, ਕਿਹਦੇ ਤਹਿਤ ਲੱਗ ਸਕਦਾ, ਉਹ ਸਿੱਧੂ ਸਾਹਿਬ ਦੱਸਦੇ। ਇਹ ਕਲੀਅਰ ਕੱਟ ਅਸੀਂ ਪ੍ਰਪੋਜ਼ ਕਰ ਰਹੇ ਹਾਂ ਔਰ ਇਹ ਅਸੀਂ ਬੜੀ ਜ਼ਿੰਮੇਵਾਰੀ ਨਾਲ ਜੋ ਚੀਜ਼ਾਂ ਆਲਰੇਡੀ ਐਗਜ਼ਿਸਟ ਕਰ ਰਹੀਆਂ ਨੇ ਜਾਂ ਬਿਨਾਂ ਚੈਲੰਜ ਤੋਂ ਇਹ ਐਕਟ ਪਾਸ ਹੋ ਸਕਦੇ ਨੇ, ਉਹੀ ਦੱਸ ਰਹੇ ਹਾਂ। ਇਹਦੇ 'ਚ ਕੋਈ ਹੋਰ ਗੱਲ ਤਾਂ ਨਹੀਂ ਰਹਿ ਗਈ ਜੀ?